ਅਰਵਿੰਦ ਕੇਜਰੀਵਾਲ ਹਰੀ ਦੱਸਣਗੇ ਕਿ ਪੰਜਾਬ 'ਚ ਟਾਊਨ ਪਲੈਨਿੰਗ ਕਿਵੇਂ ਹੋਣੀ ਹੈ? ਕੀ ਇਹ ਦੱਸਣਗੇ ਫਰੀਦਕੋਟ ਪਿਛਲੇ ਵੀਹ ਸਾਲ ਤੋਂ ਪੱਟਿਆ ਹੋਇਆ ਕਿਉਂ ਹੈ? ਅਸੀਂ ਨਿੱਤ ਧੱਕੇ ਖਾਂਦੇ ਹਾਂ ਉੱਥੋਂ ਦੀ ਜਾਂਦੇ। ਧੱਕੇ ਇਸ ਲਈ ਕਹਿ ਰਹੇ ਹਾਂ ਕਿ ਆਹ ਪੁਲ ਜੀ ਪੱਟਿਆ ਹੋਇਆ, ਆਹ ਸੜਕ ਪੱਟੀ ਹੋਈ। ਮੈਂ ਕਿਹਾ ਸਹੀ ਕਿਹੜਾ, ਉਹ ਦੱਸ ਦਿਓ।
ਪੂਰਾ ਕਾਨੂੰਨ ਲੈ ਕੇ ਆ ਰਹੇ ਹੈ, ਇਹ ਐਪਲੀਕੇਬਲ ਹੋਣਾ ਦੋ ਹਜ਼ਾਰ ਅਠਾਰਾਂ ਤੋਂ। ਇਹ ਕਿਹੜਾ ਕਾਨੂੰਨ ਆ ਗਿਆ? ਤੁਸੀਂ ਪਹਿਲੇ ਅ, ਅੱਜ ਮਤਲਬ ਅੱਜ ਤੁਸੀਂ ਜਿਹੜਾ ਨਕਸ਼ਾ ਪਾਸ ਕੀਤਾ ਹੈ, ਉਹ ਨਕਸ਼ੇ ਦੀ ਤਾਂ ਵੈਲਿਊ ਖਤਮ ਹੋ ਗਈ। ਤੁਸੀਂ ਜਾ ਕੇ ਮੁੜ ਕੇ ਉਹਨੂੰ ਕਹੋਗੇ ਜੀ ਕਿ ਮਤਲਬ ਜਿਹੜੇ ਨਵਾਂ ਕਾਨੂੰਨ ਆਏਗਾ, ਉਹਦੇ 'ਚ ਹੋਰ ਐਫ ਆਈ ਆਰ ਦੇ ਦਿਓਗੇ ਤੁਸੀਂ।
ਜੇ ਪਾਲਿਸੀ ਲਾਗੂ ਹੋ ਗਈ ਜੀ, ਤਾਂ ਬਸ ਫਿਰ ਪੰਜਾਬੀ ਇਹੀ ਕਹਿਣਗੇ, ਜਿਵੇਂ ਉਹ ਸੁਣਦੇ ਸੀ ਨਾ ਆਪਾਂ ਵੀ ਮੱਝ ਵੇਚ ਕੇ ਘੋੜੀ ਲਈ ਤੇ ਦੁੱਧ ਪੀਣੋਂ ਗਏ ਤੇ ਲਿੱਦ ਚੁੱਕਣੀ ਪਈ।
ਦਾ ਪੰਜਾਬ ਯੂਨੀਫਾਈਡ ਬਿਲਡਿੰਗ ਰੂਲਸ ਦੋ ਹਜ਼ਾਰ ਪੱਚੀ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਕੁਝ ਸੁਝਾਅ ਮੰਗੇ ਗਏ ਆ। ਸੁਝਾਅ ਇਸ ਤਰੀਕੇ ਦੇ ਮੰਗੇ ਗਏ ਆ ਕਿ ਤੇਈ ਅਗਸਤ ਤੱਕ ਤੁਸੀਂ ਸੁਝਾਅ ਦਿਓ ਕਿ ਜਿਹੜੇ ਨਵੇਂ ਬਾਇਲਾਜ਼ ਬਣਾਏ ਜਾ ਰਹੇ ਨੇ, ਨਵਾਂ ਜਿਹੜਾ ਕਾਨੂੰਨ ਬਣਾਇਆ ਜਾ ਰਿਹਾ, ਬਿੱਲ ਲਿਆਂਦਾ ਜਾ ਰਿਹਾ, ਉਸ ਨੂੰ ਲੈ ਕੇ ਅਸੀਂ ਕੀ ਕੀ ਕਰ ਸਕਦੇ ਹਾਂ। ਲੇਕਿਨ ਇਹਦੀਆਂ ਟਰਮਸ ਐਂਡ ਕੰਡੀਸ਼ਨਸ, ਰੂਲਸ ਸਾਰੇ ਫਰੇਮ ਕਰ ਦਿੱਤੇ ਗਏ ਨੇ। ਉਹਨਾਂ ਤੇ ਆਬਜੈਕਸ਼ਨ ਜਿਹਨੇ ਅ, ਜ਼ਾਹਿਰ ਕਰਨਾ ਹੈ, ਉਹ ਆ ਕੇ ਤੇਈ ਅਗਸਤ ਤੱਕ, ਯਾਨੀ ਕਿ ਕੱਲ ਤੱਕ ਇੱਥੇ ਆਪਣੇ ਜਮ੍ਹਾਂ ਫਾਰਮ ਕਰਵਾ ਸਕਦਾ। ਸਾਡਾ ਇੱਥੇ ਪੀਏਸੀ ਮੱਤੇਵਾਲ ਕਮੇਟੀ ਦੇ ਤਮਾਮ ਮੈਂਬਰ ਹੈਗੇ ਨੇ, ਇਹਨਾਂ ਗੱਲਬਾਤ ਕਰਦੇ ਹਾਂ, ਕਿਉਂਕਿ ਅ, ਬੜਾ ਅਹਿਮ ਮੁੱਦਾ ਹੈਗਾ। ਜਿਹੜੇ ਨਵੇਂ ਬਾਇਲਾਜ਼ ਆ ਰਹੇ ਨੇ, ਕਾਨੂੰਨ ਆ ਰਹੇ ਨੇ, ਉਹਨਾਂ ਤਹਿਤ ਕਿਸ ਤਰੀਕੇ ਦੇ ਨੁਕਸਾਨ ਹੋ ਸਕਦੇ ਨੇ, ਇਹਦੇ ਬਾਰੇ ਗੱਲਬਾਤ ਕਰਾਂਗੇ। ਪਹਿਲਾਂ ਤਾਂ ਹਰਕੀਰਤ ਜੀ ਨਾਲ ਗੱਲਬਾਤ ਕਰ ਲੈਂਦੇ ਹਾਂ। ਹਰਕੀਰਤ ਜੀ, ਅੱਜ ਤੁਸੀਂ ਆਬਜੈਕਸ਼ਨ ਦੇ ਕੇ ਆਏ ਹੋ, ਕੀ ਗੱਲਬਾਤ ਹੋਈ ਹੈ, ਕੀ ਕੀ ਆਬਜੈਕਸ਼ਨ ਹੈ?
ਜੀ, ਸੋ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਹੜਾ ਇਹ ਬਾਇਲਾਜ਼ ਕਹਿ ਲਓ ਜਾਂ ਰੂਲਸ ਕਹਿ ਲਓ ਪੰਜਾਬ ਦੇ ਲਿਆਂਦੇ ਜਾ ਰਹੇ ਹੈ, ਉਹਦੇ ਵਿੱਚ ਬਹੁਤ ਪਹਿਲਾਂ ਤਾਂ ਇਲੀਗੈਲਿਟੀਜ਼ ਨੇ, ਮੈਂ ਜੋ ਸਮਝਦਾ ਗੈਰ ਕਾਨੂੰਨੀ ਰੂਲ ਜਿਹੜੇ ਲਿਆਂਦੇ ਜਾ ਰਹੇ ਹੈ। ਅਸੀਂ ਤਾਂ ਇੱਥੋਂ ਤੱਕ ਸਮਝਦੇ ਹਾਂ ਕਿ ਇਹ land pooling ਦੋ ਪੁਆਇੰਟ ਜ਼ੀਰੋ ਹੀ ਹੈ ਇੱਕ ਤਰ੍ਹਾਂ ਦੀ, ਬਈ ਜਿਵੇਂ ਪਿੰਡਾਂ ਵਾਸਤੇ land pooling ਦਾ ਖਤਰਾ ਸੀਗਾ, ਇਹ ਸ਼ਹਿਰੀ ਇਲਾਕਿਆਂ ਵਾਸਤੇ ਉਸ ਤੋਂ ਵੱਡਾ ਖਤਰਾ ਹੀ ਹੈ। ਤੇ ਇਹਦੇ ਵਿੱਚ ਇਦਾਂ ਦੇ ਪ੍ਰੋਵੀਜ਼ਨ ਹੈਗੇ ਆ ਕਿ ਜਿੰਨੀ ਮਰਜ਼ੀ ਉੱਚੀ ਬਿਲਡਿੰਗ ਬਣਾ ਲਓ, ਕੋਈ ਉਹਦੀ ਲਿਮਿਟ ਨਹੀਂ ਹੈ, ਅਨਲਿਮਿਟਿਡ ਹਾਈਟ ਤੇ ਤੁਸੀਂ ਜਾ ਸਕਦੇ ਹੋ, ਬੇਸਮੈਂਟਾਂ ਜਿੱਥੇ ਮਰਜ਼ੀ ਬਣਾ ਸਕਦੇ ਹੋ। ਤੇ ਜਿਹੜੀ ਪੋਪੂਲੇਸ਼ਨ ਦੀ ਡੈਂਸਿਟੀ ਹੈ ਇੱਕ ਪਾਰਟਿਕੂਲਰ ਏਰੀਆ ਦੀ, ਜੇ ਪਹਿਲਾਂ ਇੱਕ ਹੈਕਟੇਅਰ 'ਚ ਸਾਢੇ ਚਾਰ ਸੌ ਸੀ ਤੇ ਹੁਣ ਇਹ ਨੌਂ ਸੌ ਹੋ ਸਕਦੀ ਹੈ। ਜਿਹੜੇ ਏਰੀਆ ਦੇ ਵਿੱਚ ਪੰਜ ਸੌ ਸੀ, ਉੱਥੇ ਹਜ਼ਾਰ ਹੋ ਸਕਦਾ। ਮਤਲਬ ਤਕਰੀਬਨ ਇਹ ਡਬਲ ਪੋਪੂਲੇਸ਼ਨ ਡੈਂਸਿਟੀ ਜਿਹੜੀ ਹੈ, ਉਹਨੂੰ ਮੰਨ ਕੇ ਜਿਹੜੀ ਹੈ ਪਲੈਨਿੰਗ ਕਰ ਰਹੇ ਹੈ। ਤੋ ਇਹ ਸਾਰੀਆਂ ਹੀ ਗੱਲਾਂ ਖਤਰਨਾਕ ਹੈ। ਜੇ ਅਸੀਂ ਵਾਤਾਵਰਣ ਲਈ ਦੇਖੀਏ ਤਾਂ ਖਤਰਨਾਕ ਹੈ ਵੀ ਨਾ ਇੰਨਾ ਪਾਣੀ ਸਾਡੇ ਕੋਲ ਥੱਲੋਂ ਕਿੱਥੋਂ ਕੱਢਣਾ ਹੈ, ਫਿਰ ਉਹ ਸੀਵਰੇਜ ਕਿੱਥੇ ਜਾਊਗਾ ਇੰਨਾ ਜ਼ਿਆਦਾ ਜੇ ਡੈਂਸਿਟੀ ਹੋ ਜਾਊਗੀ, ਫਿਰ ਉਹ ਗ੍ਰੀਨ ਏਰੀਆਜ਼ ਓਨੇ ਹੀ ਰਹਿਣੇ ਆ, ਸੜਕਾਂ ਓਨੀਆਂ ਹੀ ਰਹਿਣੀਆਂ, ਪਾਰਕ ਓਨੇ ਹੀ ਰਹਿਣੇ ਆ। ਤੋ ਇਹ ਗੱਲਾਂ ਸਾਰੀਆਂ ਨੂੰ ਦੇਖਦੇ ਹੋਏ ਇਹ ਬੇਸਿਕ ਫਲਾਅ ਜਿਹੜਾ ਹੈਗਾ ਹੈ। ਔਰ ਦੂਜਾ ਫਿਰ ਇਹਨਾਂ ਨੇ ਕੋਈ ਕਿਸੇ ਤਰ੍ਹਾਂ ਦੀ ਸਟੱਡੀ ਨਹੀਂ ਕਰਾਈ ਇਹਦੇ ਵਾਸਤੇ ਵੀ ਐਡੇ ਵੱਡੇ ਫੈਸਲੇ, ਜੇ ਐਡੀ ਵੱਡੀ ਚੇਂਜ ਲਿਆਣੀ ਹੋਵੇ ਤੇ ਉਹਦਾ ਕੋਈ ਆਧਾਰ ਹੁੰਦਾ ਹੈ।
ਵੀ ਅਸੀਂ ਆਹ ਆਧਾਰ ਵੀ ਆਹ ਫਲਾਣੀ ਫਲਾਣੀ ਯੂਨੀਵਰਸਿਟੀਆਂ ਨੇ ਸਟੱਡੀਆਂ ਕੀਤੀਆਂ, ਉਹਨਾਂ ਨੇ ਕਿਹਾ ਜੀ ਵੀ ਇਦਾਂ ਇਦਾਂ ਕਰ ਦਿਆਂਗੇ ਤੇ ਇੱਥੇ ਜ਼ਿੰਦਗੀ ਬਿਹਤਰ ਹੋ ਜਾਏਗੀ, ਜਾਂ ਤਾਂ ਉਹ ਦਿਖਾ ਦਿਓ ਕੋਈ ਸਟੱਡੀ ਹੈਗੀ ਆ। ਤਾਂ ਇਹੋ ਜਿਹੀ ਕੋਈ ਸਟੱਡੀ ਨਹੀਂ ਹੈਗੀ। ਤੇ ਤੁਸੀਂ ਇੱਕ ਕੰਕਰੀਟ ਦਾ ਜੰਗਲ ਜਿਹੜਾ ਹੈ ਉਹਨੂੰ ਉਹਦੇ 'ਚ ਬਦਲਣ ਦੀ ਗੱਲ ਕਰਦੇ ਹੋ ਸਾਰੇ ਸ਼ਹਿਰਾਂ ਨੂੰ। ਫਿਰ ਜਿਹੜੇ ਤੁਸੀਂ ਸੁਝਾਅ ਮੰਗ ਰਹੇ ਹੋ, ਉਹਦੀ ਹੁਣ ਅੱਜ ਆਖਰੀ ਡੇਟ ਹੈ।
ਹੂੰ
ਤੁਸੀਂ ਕੱਲ ਕਹਿ ਰਹੇ ਸੀਗੇ, ਪਰ ਕੱਲ ਸੈਟਰਡੇ ਛੁੱਟੀ ਹੈ ਇੱਥੇ, ਤੇ ਅੱਜ ਹੀ ਅੱਜ ਹੀ ਹੈ, ਜਿਹਨੇ ਦੇਣੇ ਅੱਜ ਪਹੁੰਚਾ ਦਿਓ ਭਾਈ।
ਛੁੱਟੀ ਹੈ, ਚਲੋ ਠੀਕ ਹੈ, ਅੱਜ ਹੀ ਹੈ, ਅੱਜ ਦਾ ਦਿਨ ਹੀ ਹੈ। ਹਾਂ
ਅੱਛਾ, ਉਸ ਤੋਂ ਬਾਅਦ ਇਹ ਅੰਗਰੇਜ਼ੀ ਦੇ ਵਿੱਚ ਹੈ ਸਾਰਾ ਡਾਕੂਮੈਂਟ, ਜਿਹਨੂੰ ਆਂਦੀ ਹੈ ਭਾਈ ਉਹ ਸਮਝ ਲਓ, ਜਿਹਨੂੰ ਨਹੀਂ ਆਂਦੀ ਗੀ ਤੇ ਫਿਰ ਉਹ ਤੁਹਾਨੂੰ ਬਾਅਦ 'ਚ ਪਤਾ ਲੱਗੂਗਾ ਕੀ ਹੋਇਆ।
ਹੂੰ ਅੱਛਾ, ਉਹ ਸਮਝਾਉਣੀ ਹੁੰਦੀ ਤਾਂ ਸ਼ਾਇਦ ਉਹਨਾਂ ਨੇ ਬੜੀਆਂ ਪ੍ਰੈਸ ਕਾਨਫਰੰਸ ਕਰ ਦਿੰਦੇ। ਇੱਕ ਇਸ਼ੂ ਤੇ ਛੇ ਛੇ ਪ੍ਰੈਸ ਕਾਨਫਰੰਸ ਹੋ ਜਾਂਦੀਆਂ ਪੰਜਾਬ ਸਰਕਾਰ 'ਚ। ਅਮਿਤੋਜ ਮਾਨ ਜੀ ਹੈਗੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਿਆਸਤ ਕੀ ਲੱਗਦੀ ਹੈ ਤੁਹਾਨੂੰ ਇਹਦੇ ਪਿੱਛੇ? ਵਾਰ-ਵਾਰ ਬਿਲਡਰਾਂ ਨੂੰ ਜਾਂ ਫਿਰ ਜਿਹੜੇ ਕਾਰਪੋਰੇਟ ਕਹਿ ਲਓ, ਉਹਨਾਂ ਨੂੰ ਫਾਇਦਾ ਦੇਣ ਲਈ ਉਤਾਵਲੀ ਕਿਉਂ ਲੱਗਦੀ ਪਈ ਹੈ ਸਰਕਾਰ? ਵਾਰ-ਵਾਰ ਇਸ ਤਰੀਕੇ ਦੇ ਬਾਇਲਾਜ਼, ਕਾਨੂੰਨ ਕਿਉਂ ਲਿਆਂਦੇ ਜਾ ਰਹੇ ਆ? ਇਸ ਤਰੀਕੇ ਦੀਆਂ ਪਾਲਿਸੀਆਂ ਕਿਉਂ ਲਿਆਂਦੀਆਂ ਜਾ ਰਹੀਆਂ?
ਤੁਸੀਂ ਇਹ ਦੱਸੋ ਲਈ ਸਿਆਸਤ ਕਿਹੜੇ ਕੰਮ 'ਚ ਨਹੀਂ ਗੀ ਇਹਨਾਂ ਦੀ? ਇਹ ਸਿਰਫ ਪੈਸਾ ਕਿੱਥੋਂ ਕਮਾ ਸਕਣ।
ਹੂੰ
ਔਰ ਉਸ ਤੋਂ ਵੀ ਦੁੱਖ ਦੀ ਗੱਲ ਕਿ ਸਾਡੀ ਡਿਮਾਂਡ ਕਿਹਦੀ ਹੈ, ਕੌਣ ਲੋਕ ਨੇ ਜੋ ਇਹਨਾਂ ਬਿਲਡਿੰਗਾਂ 'ਚ ਰਹਿਣਗੇ ਜਿਹੜੀਆਂ ਇਹ ਹਾਈ ਰਾਈਜ਼ ਕਰ ਰਹੇ ਨੇ।
ਹੂੰ ਹੂੰ
ਮੈਂ ਆਪਦੀਆਂ ਅੱਖਾਂ ਦੇ ਸਾਹਮਣੇ ਬੰਬੇ ਨੂੰ ਬਰਬਾਦ ਹੁੰਦਾ ਵੇਖਿਆ। ਉਦੋਂ ਉੱਥੋਂ ਦੇ ਲੀਡਰਾਂ ਨੇ ਕਿਹਾ ਸੀ ਇਹ ਡਿਵੈਲਪਮੈਂਟ ਹੈ।
ਹੂੰ
ਡਿਵੈਲਪਮੈਂਟ ਕਹਿ ਕੇ ਦੋ ਹਜ਼ਾਰ ਪੰਜ ਤੋਂ ਪਹਿਲਾਂ ਉੱਥੇ ਫਲੱਡ ਨਹੀਂ ਆਉਂਦੇ ਸੀ ਸ਼ਹਿਰਾਂ 'ਚ।
ਹੂੰ ਹੂੰ
ਮੈਂ ਰਿਹਾ ਉੱਥੇ ਪੱਚੀ ਸਾਲ। ਇਹ ਪੰਜ ਤੋਂ ਬਾਅਦ ਆਉਣ ਲੱਗੇ ਨੇ, ਜਿਹੜੇ ਹਰ ਸਾਲ ਮੌਨਸੂਨ ਦੇ ਵਿੱਚ ਉੱਥੇ ਫਲੱਡਡ ਹੋ ਜਾਂਦਾ ਹੈ। ਉਹਦਾ ਕਾਰਨ ਕੀ ਹੈ ਕਿ ਜੇ ਪੰਜ ਬੰਦਿਆਂ ਲਈ ਜਗ੍ਹਾ, ਉੱਥੇ ਪੱਚੀ ਬੰਦੇ ਠਹਿਰਨਗੇ, ਤਾਂ ਉਹਦਾ ਮਾਇਨੇ ਕੀ ਹੈ?
ਹੂੰ
ਕੀ ਉੱਥੇ ਇਨਫਰਾਸਟ੍ਰਕਚਰ ਹੈਗਾ, ਮੁੱਢਲਾ ਢਾਂਚਾ ਹੈਗਾ, ਸਕੂਲ ਹੈਗੇ ਨੇ, ਸੜਕਾਂ ਹੁੰਦੀਆਂ ਨੇ, ਲਿੰਕ ਰੋਡਸ ਹੁੰਦੀਆਂ ਚੌੜੀਆਂ ਨੇ?
ਹੂੰ ਹੂੰ
ਤੁਸੀਂ ਹੋਰ ਛੱਡੋ, ਇਹਨਾਂ ਨੇ ਪਲਾਨ ਕਰਨਾ, ਇਹਨਾਂ ਦੀ ਆਪ ਦੀ ਤਾਂ ਪਾਰਕਿੰਗ ਹੈ ਨਹੀਂ ਕਿਤੇ, ਸਾਰੀਆਂ ਸੜਕਾਂ ਭਰੀਆਂ ਪਈਆਂ।
ਤੁਸੀਂ ਲੜ ਘੁਲ ਕੇ ਵੀ ਆਏ ਆ ਮੇਰੇ ਖਿਆਲ ਅੱਜ, ਹਨਾ?
ਮੈਂ ਨਹੀਂ, ਮੈਂ ਤਾਂ ਨਹੀਂ ਇੱਥੇ ਪਹਿਲਾਂ ਤਾਂ ਇੱਧਰ ਪਾਰਕਿੰਗ ਨਹੀਂ ਮਿਲੀ, ਇੱਥੇ ਨਹੀਂ ਮਿਲੀ, ਉੱਥੇ ਵਿਚਾਰੇ ਦੋ ਜਣੇ ਮੈਨੂੰ ਜਾਣਨ ਵਾਲੇ ਸੀ, ਉਹ ਗੱਡੀ ਠੋਕੀ ਖੜੇ।
ਹੂੰ
ਮੈਂ ਤਾਂ ਉਹਨਾਂ ਦਾ ਸਮਝੌਤਾ, ਮੈਂ ਛੱਡ ਯਾਰ ਪਰੇ, ਰਲ ਮਿਲ ਕੇ ਕਰਾ ਲੋ ਜੋ। ਹੁਣ ਇਹ ਕਰਨਗੇ ਪਲੈਨਿੰਗ, ਤੇ ਜਾਂ ਪਲੈਨਿੰਗ ਉਹ ਕਰਨਗੇ ਜਿਨ੍ਹਾਂ ਨੇ ਪੰਜਾਬ ਦਾ ਕੋਈ ਵਿਹੜਾ ਹੀ ਨਹੀਂ ਦੇਖਿਆ।
ਹੂੰ ਹੂੰ
ਆਈ ਮੀਨ ਟੂ ਸੇ ਕਿ ਦਿੱਲੀ ਵਾਲੇ ਅਰਵਿੰਦ ਕੇਜਰੀਵਾਲ ਹਰੀ ਦੱਸਣਗੇ ਕਿ ਪੰਜਾਬ 'ਚ ਟਾਊਨ ਪਲੈਨਿੰਗ ਕਿਵੇਂ ਹੋਣੀ ਹੈ?
ਹਾਂ ਹਾਂ ਹੂੰ
ਕੀ ਇਹ ਦੱਸਣਗੇ ਫਰੀਦਕੋਟ ਪਿਛਲੇ ਵੀਹ ਸਾਲ ਤੋਂ ਪੱਟਿਆ ਹੋਇਆ ਕਿਉਂ ਹੈ? ਅਸੀਂ ਨਿੱਤ ਧੱਕੇ ਖਾਂਦੇ ਹਾਂ ਉੱਥੋਂ ਦੀ ਜਾਂਦੇ। ਧੱਕੇ ਇਸ ਲਈ ਕਹਿ ਰਹੇ ਹਾਂ ਕਿ ਆਹ ਪੁਲ ਜੀ ਪੱਟਿਆ ਹੋਇਆ, ਆਹ ਸੜਕ ਪੱਟੀ ਹੋਈ। ਮੈਂ ਕਿਹਾ ਸਹੀ ਕਿਹੜਾ ਉਹ ਦੱਸ ਦਿਓ।
ਪੂਰਾ ਪੂਰਾ ਏਰੀਆ ਹੀ ਆ, ਮੁਕਤਸਰ ਮਲੋਟ ਲਾ ਲਓ, ਗਿੱਦੜ ਮੋਗਾ, ਸਾਰੇ ਇਹ ਹੈ, ਇਹੀ ਹੈ।
ਮੋਗਾ ਲੈ ਲੋ, ਐ ਤਾਰਾਂ ਐ ਥੱਲੇ ਲਾ ਕੇ ਜਾਂਦੀਆਂ ਨੇ। ਓਏ ਜਿਹੜਾ ਇਹ ਹੈਗੇ ਨੇ, ਪਤਾ ਕੀ ਹੈ ਭਾਜੀ, ਦੋ ਗੱਲਾਂ ਨੇ।
ਹਾਂ, ਉਹੀ ਸੰਭਾਲ।
ਹੈ ਕੀ ਹੈ ਕਿ ਉਹ ਸਹੀ ਹੈ, ਉਹ ਸਹੀ ਹੈ। ਸੈਕੰਡ, ਜੇ ਉਹ ਸਹੀ ਹੈ ਤਾਂ ਉੱਥੇ ਜਿਹੜੇ ਆਲਰੇਡੀ ਕਾਲੋਨੀਆਂ ਬਣਾਈਆਂ ਗਈਆਂ ਨੇ, ਜਿਵੇਂ ਰੋਪੜ ਜੈਲ ਸਿੰਘ ਕਲੋਨੀ ਹੈ, ਜਗਰਾਉਂ ਹੈ, ਮੋਗੇ ਹੈ, ਕੀ ਉਹ ਵਸ ਗਈਆਂ ਨੇ?
ਬਿਆਸੀ ਦੀਆਂ ਤੀਜਾ ਤੀਜਾ ਹਿੱਸਾ ਖਾਲੀ ਹੈ। ਪੰਜਾਬ ਦੀ ਸਾਰੀ ਦੁਨੀਆ ਨੂੰ ਪਤਾ ਪੰਜਾਬ ਦੇ ਬੰਦੇ ਬਾਹਰ ਜਾ ਰਹੇ ਨੇ, ਘਰਾਂ ਨੂੰ ਜਿੰਦਰੇ ਲੱਗੇ ਪਏ, ਕੌਣ ਰਹਿਣਗੇ? ਕੀ ਇਹ ਦੱਸਣਗੇ?
ਜਾਂ ਕਿਹਨੂੰ ਰਹਿ ਰੱਖਣ ਦੀ ਤਿਆਰੀ ਹੈ?
That's why we ask ਕਿ ਡਿਮਾਂਡ ਸਰਵੇ ਕਿੱਥੇ ਹੈ, ਜਾਂ ਤੁਸੀਂ ਡਿਮਾਂਡ ਹੈ ਇਹਦੀ ਕੋਈ ਗਿਣਤੀ ਮਿੰਤੀ ਕੀਤੀ ਹੈ ਜਿਹਨੂੰ ਆਪਾਂ ਪਲੈਨਿੰਗ ਕਹਿ ਦਿੰਦੇ? ਦੱਸ ਦਿਓ, ਹੈਗੀ ਤਾਂ ਸਾਨੂੰ ਵੀ ਵਿਖਾ ਦਿਓ, ਸਾਨੂੰ ਸਿੱਖਿਆ ਮਿਲ ਜੂਗੀ। ਦਿੱਲੀ ਵਾਲਿਆਂ ਨੇ ਪੰਜਾਬ ਵਾਲਿਆਂ ਨੂੰ ਪੰਜਾਬ ਬਾਰੇ ਦੱਸਤਾ, ਸਾਨੂੰ ਵੀ ਪਤਾ ਲੱਗ ਜੇ ਕਿੱਥੇ ਹੈ।
ਬਿਲਡਰਾਂ ਵੱਲੋਂ ਬਿਲਡਰਾਂ ਵੱਲੋਂ ਬੜੀ ਡਿਮਾਂਡ ਹੈ ਜੀ।
ਉਹਨੇ ਇੱਕ ਹੋਰ ਦੱਸਾਂ ਮੈਂ ਤੁਹਾਨੂੰ, ਜਿਹੜੇ ਬਿਲਡਰਸ ਨੇ ਜਾਂ ਜਿਹੜੇ ਤੁਸੀਂ ਕਹਿ ਲਓ ਪ੍ਰਾਪਰਟੀ ਵਾਲੇ ਬੰਦੇ ਨੇ, ਉਹਨਾਂ ਨੂੰ ਵੀ ਨਹੀਂ ਪਤਾ।
ਰੀਅਲ ਐਸਟੇਟ
ਹਾਂਜੀ, ਅੱਛਾ ਭਾਜੀ, ਇਹੋ ਜਿਹਾ ਕੰਮ ਹੋ ਰਿਹਾ। ਉਹ ਮੈਂ ਕਿਹਾ ਤੁਸੀਂ ਨਹੀਂ ਉਸ ਵਾਲੇ ਕੰਮ ਚ ਆਏ? ਨਹੀਂ ਜੀ, ਇਹ ਤਾਂ ਕੁਛ ਕੀ ਹੁੰਦੇ ਨੇ, ਕੁਛ ਕੌਣ ਹੁੰਦੇ ਨੇ?
ਵੱਡੇ ਲੈਵਲ ਤੇ ਹੁੰਦਾ ਇਕੱਲਾ।
ਜਿਹੜੇ ਇਹਨਾਂ ਨੂੰ ਪੈਸੇ ਦਿੰਦੇ ਨੇ। ਔਰ ਉਸ ਤੋਂ ਵੀ ਸਭ ਤੋਂ ਸਾਨੂੰ ਜਿਹੜੇ ਮਸਲਾ ਹੈ ਨਾ, ਸਾਨੂੰ ਮਸਲਾ ਉਹਨਾਂ ਸ਼ਹਿਰ ਵਾਲਿਆਂ ਦਾ ਹੈ ਜਿਨ੍ਹਾਂ ਕੋਲੇ ਪਹਿਲਾਂ ਹੀ ਫੈਸਿਲਿਟੀਆਂ ਹੈ ਨਹੀਂ ਤੇ ਬਾਅਦ ਚ ਕੀ ਰਹਿਣਗੀਆਂ। ਮੈਂ ਖੁਦ ਵੇਖਿਆ, ਤੁਸੀਂ ਸੋਚੋ ਇੱਥੇ ਪੰਜ ਘਰ ਰਹਿ ਰਹੇ ਨੇ, ਪੰਜ ਫਲੋਰ ਨੇ, ਜਿਹਦੇ ਇੱਕ ਫਲੋਰ ਤੇ ਚਾਰ ਘਰ ਕਰ ਲਓ, ਇਹ ਜੇ ਵੀਹ ਫਲੋਰ ਬਣ ਗਏ, ਇਹ ਬੰਦੇ ਇਹਨਾਂ ਸੜਕਾਂ ਤੇ ਹੀ ਨਿਕਲਣਗੇ। ਸਕੂਲ ਇੱਥੇ ਹੀ ਚਾਹੀਦੇ ਨੇ, ਪਾਰਕ ਇੱਥੇ ਹੀ ਚਾਹੀਦੇ ਨੇ, ਫਾਇਰ ਬ੍ਰਿਗੇਡ ਹੈਗੀ ਜੇ ਅੱਗ ਉੱਗ ਲੱਗ ਗਈ?
ਪੂਰੇ ਪੰਜਾਬ 'ਚ ਤਿੰਨ ਨੇ ਹਾਈਡ੍ਰੋਲਿਕ ਮਸ਼ੀਨਾਂ।
ਹਾਈਡ੍ਰੋਲਿਕ ਮਸ਼ੀਨਾਂ ਤਿੰਨ ਨੇ, ਦੱਸਣਗੇ ਬਾਕੀ ਉਹ ਤਿੰਨ ਮਸ਼ੀਨਾਂ ਸਾਰੇ ਇਹ ਤਾਂ।
ਹੂੰ
ਔਰ ਸਭ ਤੋਂ ਦੁੱਖ ਦੀ ਗੱਲ ਇਹ ਸਾਰੇ ਸ਼ਹਿਰਾਂ ਲਈ ਹੈ, ਜਿਹੜੇ ਸ਼ਹਿਰਾਂ 'ਚ ਹਰ ਸ਼ਹਿਰ ਦੀ ਇੱਕ ਆਪਦੀ ਜੀਓਗ੍ਰਾਫੀ ਕਹਿ ਲਓ ਜਾਂ ਉੱਥੋਂ ਦਾ ਇੱਕ ਕਲਚਰ ਹੈ, ਔਰ ਕਿਹੜੀ ਥਾਂ ਤੇ ਕਿਸ ਤਰ੍ਹਾਂ ਦੇ ਲੋਕ ਵਸਦੇ ਨੇ, ਕੀ ਉਹ ਸ਼ਹਿਰ ਦੀ ਲੋਕ ਜਿਹੜੇ ਹੈਗੇ ਨੇ, ਮਿਊਨਿਸਪਲ ਕਮੇਟੀਆਂ ਹੈ ਜਾਂ ਜਿਹੜੇ ਲੋਕ ਉਹਨਾਂ ਦੇ ਵਿੱਚ ਡਿਵੈਲਪਮੈਂਟ 'ਚ ਸ਼ਾਮਲ ਨੇ ਜਾਂ ਪਬਲਿਕ ਰਿਪਰੈਜ਼ੈਂਟੇਟਿਵ ਨੇ, ਕੀ ਉਹਨਾਂ ਤੋਂ ਪੁੱਛਿਆ ਗਿਆ?
ਹੂੰ ਹੂੰ
ਸੋਸ਼ਲ ਇੰਪੈਕਟ ਜਿਹੜੀ ਹੈ।
ਕੋਈ ਸੋਸ਼ਲ ਇੰਪੈਕਟ ਹੈ?
ਜਿਹਦੇ ਤੇ ਰੌਲਾ ਹਾਈ ਕੋਰਟ 'ਚ ਵੀ ਪਿਆ।
ਮੈਂ ਕਿਹਾ ਤੁਸੀਂ ਇਹ ਵੇਖੋ, ਸੋਸ਼ਲ ਇੰਪੈਕਟ ਦੀ ਗੱਲ ਕਰਤੀ ਇਹਨਾਂ ਨੇ। ਸੋਸ਼ਲ ਇੰਪੈਕਟ ਆਪਾਂ ਕਿੰਨੀਆਂ ਗੱਲਾਂ 'ਚ ਕਹਿੰਦੇ ਆ। ਪਹਿਲੀ ਗੱਲ ਤਾਂ ਸਾਨੂੰ ਇਹ ਪਤਾ ਹੁੰਦਾ ਕਿ ਮੈਂ ਜਿਹੜੀ ਜਗ੍ਹਾ ਰਹਿ ਰਿਹਾ, ਬੰਬੇ ਨਾ ਸਾਡੇ ਇੱਕੋ ਇੱਕ ਦਾ ਸ਼ਹਿਰ ਸੀ ਪਹਿਲਾਂ, ਮੈਟਰੋਪੋਲੀਟਨ ਸਿਟੀ ਕਹਿੰਦੇ ਜਿਹਨੂੰ, ਜਿੱਥੇ ਦੁਨੀਆ ਦਾ ਹਰ ਬੰਦਾ ਵਸਦਾ ਸੀ ਔਰ ਲੋਕਾਂ ਲਈ ਬੜੀ ਦਿੱਕਤ ਹੁੰਦੀ ਸੀ।
ਅੱਛਾ।
ਔਰ ਉੱਥੇ ਬਾਅਦ 'ਚ ਬਣ ਗਈਆਂ ਡਿਵੀਜ਼ਨ, ਜਿਹੜੀ ਅੱਛੀ ਗੱਲ ਨਹੀਂ, ਅਸੀਂ ਉਹਦੇ ਹੱਕ 'ਚ ਨਹੀਂ ਕਿ ਡਿਵੀਜ਼ਨ ਬਣ ਜੇ ਕਿ ਆਹ ਕਮਿਊਨਿਟੀ ਇੱਧਰ ਗਈ, ਆ ਘਾਟਕੋਪਰ 'ਚ ਗੁਜਰਾਤੀ ਆ ਗਏ, ਸਾਈਨ ਨਾਲ ਪੰਜਾਬੀ ਆ ਗਏ, ਇੱਧਰ ਮਰਾਠੀ ਆ ਗਏ ਈਸਟਰਨ ਸਾਈਡ। ਕੀ ਇਹ ਚੀਜ਼ਾਂ ਇਹ ਹੁਣ ਇੱਥੇ ਸ਼ੁਰੂ ਹੋਣ ਵਾਲੀਆਂ ਨੇ? ਕੀ ਆ ਯੂਪੀ ਵਾਲੇ ਅੱਡ, ਬਿਹਾਰ ਵਾਲੇ ਅੱਡ, ਤੇ ਜਿਹੜੇ ਰੋਹਿੰਗੀਆ ਉਹ ਅੱਡ ਤੇ ਪੰਜਾਬੀ ਅੱਡ, ਐ ਹੋਊਗਾ ਜਿਵੇਂ ਈਸਟਰਨ ਬੰਬੇ ਦੇ ਵਿੱਚ ਜਿਹੜੇ ਹੁੰਦੇ ਸੀਗੇ ਸਾਰੇ ਈਸਟਰਨ ਸਬਰਬਸ ਮਰਾਠੀ, ਵੈਸਟਰਨ ਚ ਬਾਹਰਲੇ। ਕੀ ਇਹ ਕਰਨ ਜਾ ਰਹੇ ਨੇ? ਇਹ ਦੱਸ ਤਾਂ ਦੇਣਗੇ ਕਿ ਰਹਿਣਾ ਕਿੰਨਾ ਨੇ? ਸਾਡੇ ਤਾਂ ਘਰ ਬੰਦ ਹੋਏ ਪਏ ਯਾਰ। ਜਿਹੜੇ ਪਿੰਡ 'ਚ ਜਾਂਦੇ ਆ, ਜਲੰਧਰ ਗਏ ਅਸੀਂ ਪਰਸੋਂ, ਉੱਥੇ ਇੱਕ ਕੁੱਕੜ ਕਲਾਂ, ਕੁੱਕੜ ਪਿੰਡ ਹੈ, ਉੱਥੇ ਇੱਕ ਵੱਡੀ ਰੈਲੀ ਸੀ, ਉੱਥੇ ਛੇ ਸੌ ਕਿੱਲਾ land pooling ਚ ਸੀ। ਮੈਂ ਕਿਹਾ ਤੁਹਾਡੇ ਪਿੰਡਾਂ ਦਾ ਹਾਲ ਕੀ? ਆਂਦੇ ਜੀ ਸੱਤਰ ਪਰਸੈਂਟ ਸਾਡੇ ਪਿੰਡਾਂ ਦੇ ਬੰਦੇ ਬਾਹਰ ਚਲੇ ਗਏ ਨੇ।
ਉਹਦੇ ਕਬਜ਼ੇ ਵੀ ਹੋਈ ਜਾਂਦੇ ਉਹਨਾਂ ਦੇ ਘਰਾਂ ਤੇ।
ਸੱਤਰ ਪਰਸੈਂਟ ਕਬਜ਼ੇ ਹੋ ਰਹੇ ਨਾ। ਹੁਣ ਮੈਨੂੰ ਦੱਸੋ ਉੱਥੇ ਉਹਨਾਂ ਪਿੰਡਾਂ ਦੇ ਛੇ ਸੌ ਕਿੱਲਾ ਲੈ ਕੇ ਕਿਹਨੂੰ ਵਸਾਉਣਾ ਸੀ?
ਲਵਲੀ ਯੂਨੀਵਰਸਿਟੀ ਦੇ ਬੈਕ ਸਾਈਡ ਤੇ। ਉਹ ਦੱਸਣਗੇ ਉੱਥੇ ਕਿਹਨੂੰ ਵਸਾਉਣਾ ਸੀ। ਇਹਨਾਂ ਤੋਂ ਪੁੱਛਣ ਦਾ ਮਸਲਾ ਕੀ ਹੈ ਕਿ ਇਹਨਾਂ ਨੇ ਇੱਕ ਦੋ ਪ੍ਰੋਮਿਸਸ ਇਹੋ ਜਿਹੇ ਕਰ ਲਏ ਜਿਹੜੇ ਪੂਰੇ ਨਹੀਂ ਕੀਤੇ, ਜਿਵੇਂ ਕਿ ਹਜ਼ਾਰ ਰੁਪਏ ਵਾਲਾ। ਇਸ ਬੇਵਕੂਫੀ ਕਹੂੰਗਾ ਮੈਂ ਇਹਨਾਂ ਨੂੰ ਕਿ ਉਹਨੂੰ ਕਿਵੇਂ ਪੂਰਾ ਕਰ ਪਾਈਏ।
ਡੈਸਪਰੇਸ਼ਨ ਹੈ।
ਡੈਸਪਰੇਸ਼ਨ ਦੇ ਵਿੱਚ ਅਜਿਹੇ ਚੀਜ਼ਾਂ ਲੈ ਕੇ ਆ ਰਹੇ ਨੇ ਕਿ ਥੋੜਾ ਬਹੁਤ ਪੈਸਾ ਹੱਥ 'ਚ ਆ ਜੇ, ਆਪਦੀ ਜੇਬ ਤਾਂ ਪਹਿਲਾਂ ਗਰਮ ਕਰਨੀ ਹੈ, ਫਿਰ ਉਸ ਪੈਸੇ ਨੂੰ ਡਿਸਟ੍ਰੀਬਿਊਟ ਕਰ ਸਕੀਏ, ਕਹੀਏ ਦੇਖੋ ਜੀ ਮਸਲਾ ਅਸੀਂ ਤਾਂ ਨਿਭਾਤਾ। ਉਹਦੇ ਵਿੱਚ ਤੁਸੀਂ ਬਰਬਾਦ ਹੁੰਦੇ ਹੋ, ਪੰਜਾਬ ਬਰਬਾਦ ਹੁੰਦਾ ਹੈ, ਪੰਜਾਬ ਦੇ ਸ਼ਹਿਰ ਬਰਬਾਦ ਹੁੰਦੇ ਨੇ। ਹੁਣ ਸ਼ਹਿਰਾਂ ਦੀ ਵਾਰੀ ਹੈ, ਪਹਿਲਾਂ ਪਿੰਡਾਂ ਵਾਲੇ ਪਾਸੇ ਹੋਏ ਸੀ। ਇਹਨਾਂ ਨੇ ਬਰਬਾਦ ਕਰਨਾ ਹੈ। ਇਹਨਾਂ ਤੇ ਸਾਨੂੰ ਆਬਾਦ ਨਾਲ ਨਹੀਂ, ਕਿਉਂਕਿ ਡੇਢ ਸਾਲ ਬਾਅਦ ਇਹ ਤਾਂ ਬਾਕੀਆਂ ਨੂੰ ਵਸਾਉਣਾ ਚਾਹੁੰਦੇ ਆ ਨਾ। ਇਹ ਜਿਹੜੇ ਦਿੱਲੀ ਵਾਲੇ ਆ ਇੱਥੇ ਆਏ ਨੇ, ਇਹ ਕਿਤੇ ਨਜ਼ਰ ਆ ਗਏ ਤਾਂ ਮੈਨੂੰ ਕਹਿ ਦਿਓ ਜੀ। ਆ ਪੁੱਡਾ ਦੇ ਨਾਲ ਹੀ ਆ ਇੱਧਰਲੇ ਪਾਸੇ ਉਹ ਗੈਸਟ ਹਾਊਸ ਜਿੱਥੇ ਮਿਸਟਰ ਕੇਜਰੀਵਾਲ ਠਹਿਰਦੇ ਨੇ, ਇੱਧਰ ਹੈ ਨਾ, ਇੱਥੇ ਉਹ ਠਹਿਰਦੇ ਨੇ।
ਪਿੱਛੇ ਹੀ ਹੈ। ਹਾਂਜੀ,
ਉਹ ਦੱਸਣਗੇ ਕਿਹੜੀ ਕਨਸਟੀਟਿਊਸ਼ਨਲ ਪੋਸਟ ਦੇ ਉੱਤੇ ਨੇ ਜਿਨ੍ਹਾਂ ਨੂੰ ਇਹ ਗੈਸਟ ਹਾਊਸ ਪ੍ਰੋਵਾਈਡ ਕੀਤਾ ਹੋਇਆ।
ਵਿਕਾਸ ਭਵਨ ਕਹਿੰਦੇ ਹਾਂ। ਹਾਂ,
ਵਿਕਾਸ ਭਵਨ। ਦੱਸਣਗੇ ਉਹ ਕਿਹੜੇ ਹਿਸਾਬ ਨਾਲ ਇੱਥੇ ਰਹਿੰਦੇ ਨੇ, ਕਿਉਂ ਉਹਨਾਂ ਦੇ ਆਸੇ-ਪਾਸੇ ਪੁਲਿਸ ਦੇ ਬੈਰੀਕੇਡਿੰਗ ਹੋ ਜਾਂਦੀ ਹੈ। ਦੱਸਣਗੇ ਕਿਹੜੀ ਕਨਸਟੀਟਿਊਸ਼ਨਲ ਪੋਸਟ ਉਹਨਾਂ ਕੋਲ ਜਾਂ ਪੰਜਾਬ ਨਾਲ ਉਹਨਾਂ ਦਾ ਕੀ ਰਿਲੇਸ਼ਨ ਹੈ। ਜੇ ਉਹ aam aadmi party ਦੇ ਤਾਂ aam aadmi party ਦਾ ਜੋ ਵੀ ਆਫਿਸ ਆ ਉਹਦੇ ਕਮਰੇ 'ਚ ਰਹਿ ਲੈਣ ਜਾ ਕੇ। ਇੱਥੇ ਬਹਿ ਕੇ ਇਹਨਾਂ ਨੂੰ ਨਿਰਦੇਸ਼ਾ ਦਿਸ਼ਾ ਨਿਰਦੇਸ਼ ਦਿੰਦੇ ਪੁੱਡਾ ਵਾਲਿਆਂ ਨੂੰ ਕਿ ਚੱਕ ਦਿਓ ਫੱਟੇ, ਬਣਾ ਦਿਓ, ਆ ਕਰ ਆ। ਇੱਥੇ ਤੁਸੀਂ ਏਅਰਪੋਰਟ ਤੋਂ ਸਿੱਧੇ ਚੱਲ ਪਓ ਬਨੂੜ ਵੱਲ ਨੂੰ, ਜਾਂਦੇ ਆ ਨਾ ਆਪਾਂ, ਚੌਂਕ ਦੇ ਨਾਲ ਸਤਵੰਜਾ ਸੌ ਕਿੱਲਾ land pooling ਦਾ ਪਿਆ, ਸਿਰਫ ਦੋ ਸੌ ਕਿੱਲੇ ਚ ਹੈ ਜਿਹੜੇ ਹੈਗੇ ਆ ਘਰ ਬਣੇ ਨੇ, ਬਾਕੀ ਤਰਵੰਜਾ ਸੌ ਤੋਂ ਚੁਰੰਜਾ ਸੌ ਕਿੱਲਾ land pooling ਦਾ ਅੱਠ ਸਾਲ ਦਾ ਪਿਆ, ਜਿਹੜੇ ਸਰਟੀਫਿਕੇਟ ਚੱਕ ਕੇ ਘੁੰਮੀ ਜਾਂਦੇ ਨੇ। ਦੱਸਣਗੇ ਉਹ ਕਦੋਂ ਵਸਾਉਣਗੇ? ਨਵੀਆਂ ਬਿਲਡਿੰਗਾਂ ਤਾਂ ਉਹਨੂੰ ਕਰਨੀਆਂ, ਬਣੀ ਬਣਾਈ ਜਗ੍ਹਾ ਹੈਗੀ ਹੈ। ਔਰ ਇੱਕ ਹੋਰ ਗੱਲ, ਇੱਕ ਲਾਸਟ ਗੱਲ, ਫਿਰ ਕਪਲ ਜੀ ਬੋਲਣਗੇ। ਯੂਰਪ ਦੇ ਵਿੱਚ ਸਾਰੇ ਹੈ, ਕੈਨੇਡਾ 'ਚ ਵੀ ਹੈ, ਜੇ ਤੁਹਾਡੇ ਕੋਲੇ ਘਰ ਘੱਟ ਪੈ ਰਹੇ ਨੇ, ਜਿਹੜੇ ਕਿ ਨਹੀਂ ਗੇ, ਪਰ ਅਸੀਂ ਆਨੇ ਮੰਨ ਲਓ ਘੱਟ ਪੈ ਰਹੇ ਆ, ਤੁਸੀਂ ਵਾਕਫ ਹੋ ਮੋਹਾਲੀ ਤੋਂ, ਇਹ ਲੁਧਿਆਣੇ ਤੋਂ ਵਾਕਫ ਨੇ, ਹਰ ਥਾਂ ਤੇ ਚਾਰ ਚਾਰ ਘਰ ਲੈ ਕੇ ਰੱਖੇ ਹੋਏ ਨੇ ਇੱਕ ਇੱਕ ਬੰਦੇ ਨੇ, ਖਾਲੀ ਪਏ ਨੇ, ਨਾ ਤਾਂ ਉਹ ਕਿਰਾਏ ਤੇ ਦੇ ਰਿਹਾ, ਨਾ ਉਹ ਵੇਚ ਰਿਹਾ। ਤੁਸੀਂ ਉਹਨਾਂ ਤੇ ਨਾਨ ਕੰਪਨਸੀ ਚਾਰजेस ਲਾ ਦਿਓ, ਨਾਲੇ ਤਾਂ ਸਰਕਾਰ ਦਾ ਰੈਵਨਿਊ ਜਨਰੇਟ ਹੋਊਗਾ, ਨਾਲੇ ਇੱਕ ਟੈਕਸ ਤੋਂ ਡਰ ਕੇ ਉਹ ਲੋਕ ਅਵੇਲੇਬਲ ਹੋ ਜਾਣਗੇ ਉਹਨਾਂ ਦੀਆਂ ਪ੍ਰਾਪਰਟੀਆਂ ਆਮ ਲੋਕਾਂ ਲਈ, ਤਾਂ ਜਿਹੜੀ ਡਿਮਾਂਡ ਹੋਊਗੀ ਉਹ ਖਤਮ ਹੋ ਜੂਗੀ। ਜੇ ਹੈ, ਆਪਾਂ ਅੱਜ ਉਸ ਸ਼ਹਿਰ 'ਚ ਖੜੇ ਆ ਜਿਹਦੀ ਡਿਮਾਂਡ ਨਾਰਥ ਇੰਡੀਆ 'ਚ ਸਭ ਤੋਂ ਜ਼ਿਆਦਾ ਹੈ, ਉੱਥੇ ਘਰ ਅਵੇਲੇਬਲ ਪਏ ਨੇ, ਜਗ੍ਹਾ ਅਵੇਲੇਬਲ ਪਈ ਹੈ, land pooling ਅਵੇਲੇਬਲ ਪਈ ਹੈ, ਤੇ ਹਾਈ ਰਾਈਜ਼ ਕਾਹਦੇ ਲਈ ਚਾਹੀਦੇ ਆ?
ਖਾਲੀ ਪਿਆ।
ਜਾਂ ਯੂਪੀ ਬਿਹਾਰ ਤੋਂ ਲਿਆ ਕੇ ਸਸਤੇ ਘਰ ਪ੍ਰੋਵਾਈਡ ਕਰਨੇ ਆ, ਜਿਹੜੀ ਕਿ ਤੁਹਾਡਾ ਮਾਡਲ ਹੈ ਕਿ ਇੰਟਰਨੈਸ਼ਨਲੀ ਕਿ ਜ਼ਮੀਨਾਂ ਤੋਂ ਹਟਾਓ, ਇੰਡਸਟਰੀ ਵੱਲ ਲਿਆਓ, ਸਸਤੀ ਲੇਬਰ ਪ੍ਰੋਵਾਈਡ ਕਰਾਓ ਔਰ ਇੱਕ ਨਵਾਂ ਸਿਸਟਮ ਜਿਹੜਾ ਕਿ ਬਾਹਰ ਬਹੁਤ ਥਾਵਾਂ ਤੇ ਫਲਾਪ ਹੋ ਚੁੱਕਿਆ, ਉਹ ਹਿੰਦੁਸਤਾਨ ਤੇ ਪੰਜਾਬ 'ਚ ਲਾਗੂ ਕਰੋ। ਪੰਜਾਬ ਦਾ ਜਿਹੜਾ ਅਸਲ ਮੂਲ ਕਰੈਕਟਰ ਹੈ, ਮੂਲ ਚਰਿੱਤਰ ਹੈ, ਉਹਨੂੰ ਬਦਲ ਦਿਓ, ਜਿਹੜਾ ਕਿ ਐਗਰੀਕਲਚਰ ਦੇ ਉੱਤੇ ਬੇਸਡ ਹੈ। ਸਾਡਾ ਇੱਕ ਭਾਈਚਾਰਾ ਹੈ, ਅਸੀਂ ਇੱਕ ਤਰੀਕੇ ਨਾਲ ਰਹਿੰਦੇ ਹਾਂ, ਸਾਡਾ ਤਰੀਕਾ ਕਾਰ ਹੈ। ਕਿਉਂਕਿ ਬੰਦਾ ਜਿੱਥੇ ਜੰਮਦਾ ਹੈ ਨਾ, ਤੁਸੀਂ ਹੈਰਾਨ ਹੋਵੋਗੇ, ਬੰਬੇ 'ਚ ਜਿਹੜੇ ਬੰਦੇ ਰਹਿੰਦੇ ਸੀ ਨਾ ਬਿਲਡਿੰਗਾਂ 'ਚ, ਉਹਨਾਂ ਨੂੰ ਜੇ ਟੈਰਿਸ ਪ੍ਰੋਵਾਈਡ ਕਰ ਦਿਓ ਜਾਂ ਉਹ ਵਿਚਾਰੇ ਅਮੀਰ ਹੋ ਜਾਣ, ਕਿਤੇ ਟੈਰਿਸ ਵਾਲਾ ਘਰ ਲੈ ਲੈਣ, ਉਹਨੂੰ ਵੀ ਕਵਰ ਕਰ ਲੈਂਦੇ ਨੇ। ਉਹਨਾਂ ਨੂੰ ਅਸਮਾਨ ਦੀ ਆਦਤ ਹੀ ਨਹੀਂ, ਸਾਨੂੰ ਅਸਮਾਨ ਵੇਖਣ ਦੀ ਆਦਤ ਹੈ। ਇਹਨਾਂ ਦੇ ਘਰੇ ਚਲੇ ਜਾਓ, ਪਤੰਦਰ ਪੁਰਾਣਾ ਰੱਖੀ ਬੈਠੇ ਲੁਧਿਆਣਿਆਂ ਦੇ, ਅਸਮਾਨ ਤਾਂ ਦੀਦਾ, ਦਰਖਤ ਤਾਂ ਲੱਗੇ ਨੇ। ਸਾਨੂੰ ਇੱਕ ਫੀਲ ਆਉਂਦੀ ਹੈ। ਪੰਜਾਬ ਦਾ ਇੱਕ ਕਲਚਰ ਹੈ ਜਿਹਨੂੰ ਮੈਂ ਮੂਲ ਚਰਿੱਤਰ ਕਹਿ ਰਿਹਾ, ਜਿਹਨੂੰ ਇਹ ਬਦਲਣ ਦੀ ਕੋਸ਼ਿਸ਼ ਕਰ ਰਹੇ ਨੇ।
ਅੱਛਾ, ਤੁਸੀਂ ਥੋੜਾ ਟੈਕਨੀਕਲ ਜਿਹੜੇ ਹੈਗਾ ਇਹਦੇ ਚ ਕੀ ਕਲੌਜ਼ ਹੈਗੇ ਨੇ, ਉਹਦੇ ਬਾਰੇ ਥੋੜਾ ਚਾਨਣ ਪਾ ਦਿਓ। ਟੈਕਨੀਕਲ ਤੌਰ ਦੇ ਉੱਤੇ ਕਿਹੜੇ ਕਿਹੜੇ ਇਹਨਾਂ ਨੇ ਲੂਪਹੋਲ ਰੱਖੇ ਹੋਏ ਨੇ ਐਸੇ ਜਿਹੜੇ ਫੇਲੀਅਰ ਹੋਣ ਦੇ ਜਿੱਥੇ ਜ਼ਿਆਦਾ ਚਾਂਸ ਹੈ?
ਸਰ, ਫੇਲਿਅਰ ਹੋਣ ਦੇ ਚਾਂਸ ਇਹ ਹੈ ਕਿ ਸਭ ਤੋਂ ਪਹਿਲੇ ਇਹਨਾਂ ਨੇ ਇਹ ਤੱਕ ਕਰਤਾ ਹੈ ਕਿ ਜਿੱਥੇ ਰਿਹਾਇਸ਼ੀ ਇਲਾਕੇ ਨੇ, ਉੱਥੇ ਇਹਨਾਂ ਨੇ ਪੰਜਾਹ ਪਰਸੈਂਟ ਕਮਰਸ਼ੀਅਲ ਐਕਟੀਵਿਟੀਜ਼ ਅਲਾਉ ਕਰਤੀਆਂ।
ਬੜੀ ਹੈਰਾਨੀ ਵਾਲੀ ਗੱਲ ਹੈ, ਇੱਕ ਸੁਸਾਇਟੀ ਦੇ ਵਿੱਚ ਪੰਜ ਦੁਕਾਨਾਂ ਵੀ ਹੋਣ, ਉਹ ਵੀ ਖਾਲੀ ਪਈਆਂ ਰਹਿੰਦੀਆਂ, ਉਹ ਵੀ ਨਹੀਂ ਚੜ੍ਹਦੀਆਂ ਵਿਦਆਊਟ ਕਰਿਆਨੇ ਤੋਂ ਦੁਕਾਨ ਤੋਂ।
ਮਤਲਬ ਇਹ ਹਾਂ, ਮੈਂ ਕਹਿੰਦਾ ਜੀ ਖਾਲੀ ਛੱਡੀਏ, ਮੈਂ ਕਹਿੰਦਾ ਜੀ ਜੇ ਇਹ ਅਸਲੀ ਮਕਸਦ ਹੈਗਾ ਇਹਨਾਂ ਦਾ ਕਿ ਜਿਹੜੀ ਇਲੀਗਲ ਐਕਟੀਵਿਟੀਜ਼ ਚੱਲ ਰਹੀਆਂ, ਇਹਨਾਂ ਦੇ ਜਿਹੜੇ ਅਸੀਂ ਪਬਲਿਕ ਸਰਵੈਂਟ ਕਵਾਂਗੇ ਜਿਹੜੇ ਹੈਗੇ ਆ, ਜਿਹੜੇ ਕਿ ਯੂਐਲਬੀ ਚ, ਅਰਬਨ ਲੋਕਲ ਬੋਡੀਜ਼ ਚ ਹੈ ਜਾਂ ਗਲਾਡਾ ਪੁੱਡਾ ਸਾਰਿਆਂ ਚ ਹੈਗੇ ਆ, ਇਹਨਾਂ ਦੀ ਮਿਲੀ ਭਗਤ ਨਾਲ ਜਿਹੜੀ ਇਲੀਗਲ ਐਕਟੀਵਿਟੀਜ਼ ਚੱਲ ਰਹੀਆਂ ਕਮਰਸ਼ੀਅਲ, ਉਹਨਾਂ ਨੂੰ ਇਹ ਲੀਗਲਾਈਜ਼ ਕਰਨ ਨੂੰ ਫਿਰਦੇ ਆ।
ਹੂੰ ਅੱਛਾ।
ਠੀਕ ਹੈ ਜੀ। ਫਿਰ ਇਹਨਾਂ ਨੇ ਜਿਹੜਾ ਤੁਹਾਨੂੰ ਦੱਸੀਏ ਕਾਨੂੰਨ ਲੈ ਕੇ ਆ ਰਹੇ ਆ, ਇਹ ਐਪਲੀਕੇਬਲ ਹੋਣਾ ਦੋ ਹਜ਼ਾਰ ਅਠਾਰਾਂ ਤੋਂ।
ਹੂੰ
ਇਹ ਕਿਹੜਾ ਕਾਨੂੰਨ ਆ ਗਿਆ? ਤੁਸੀਂ ਪਹਿਲੇ ਅੱਜ ਮਤਲਬ ਅੱਜ ਤੁਸੀਂ ਜਿਹੜਾ ਨਕਸ਼ਾ ਪਾਸ ਕੀਤਾ ਹੈ, ਉਹ ਨਕਸ਼ੇ ਦੀ ਤਾਂ ਵੈਲਿਊ ਖਤਮ ਹੋ ਗਈ। ਤੁਸੀਂ ਜਾ ਕੇ ਮੁੜ ਕੇ ਉਹਨੂੰ ਕਹੋਗੇ ਜੀ ਕਿ ਮਤਲਬ ਜਿਹੜੇ ਨਵਾਂ ਕਾਨੂੰਨ ਆਏਗਾ ਉਹਦੇ 'ਚ ਹੋਰ ਐਫ ਆਈ ਆਰ ਦੇ ਦਿਓਗੇ ਤੁਸੀਂ। ਹੁਣ ਐਫ I R unlimited ਕਰਤੀ।
F I R.
F A R floor area ratio ਹੈ ਜੀ, ਇਹ ਜਿੰਨਾ ਪਲਾਟ ਆ ਉਹਦੇ ਹਿਸਾਬ ਨਾਲ ਇਹਨਾਂ ਨੇ ਉਹਦੇ ਵਿੱਚ ਕਵਰਡ ਏਰੀਆ ਜਿਹੜਾ ਹੈਗਾ ਉਹ ਦੇਣਾ ਹੁੰਦਾ, ਕਿੰਨਾ ਮੈਕਸਿਮਮ ਪਾਸ ਸਕਦਾ। ਕਿਤੇ ਮੰਨ ਲਓ ਕਮਰਸ਼ੀਅਲ ਵਾਸਤੇ ਕਿਤੇ ਇੱਕ ਪੁਆਇੰਟ ਦੋ ਪੰਜ ਹੈ, ਕਿਤੇ ਇੱਕ ਪੁਆਇੰਟ ਦੋ ਹੈ। ਜੇ ਮੰਨ ਲਓ ਹਜ਼ਾਰ ਗਜ ਹਜ਼ਾਰ ਸਕੁਅਰ ਫੁੱਟ ਦਾ ਹੀ ਕੋਈ ਪਲਾਟ ਹੈਗਾ, ਉਹ 'ਚ ਕਿਤੇ ਦੋ ਹਜ਼ਾਰ ਸਕੁਅਰ ਫੁੱਟ ਬਿਲਡਿੰਗ ਬਣ ਸਕਦੀ ਹੈ, ਕਿਤੇ ਪੱਚੀ ਸੌ ਬਣ ਸਕਦੀ। ਇਹਨਾਂ ਨੇ ਕਹਿ ਤਾ ਕਿ ਜੀ ਇਹਨਾਂ ਦੇ ਨੈਕਸਟ ਬਾਈ ਤੇ ਤੇਈ ਹੈਗੇ, ਕਹਿੰਦੇ ਆ ਕਿ ਉਹਦੇ 'ਚ ਤੁਸੀਂ ਕੁਝ ਪੈਸੇ ਦਿਓ ਤੇ ਜਿੰਨੀ ਮਰਜ਼ੀ ਐਫ ਆਈ ਆਰ ਉੱਤੇ ਲੈ ਜਾਓ।
ਹੂੰ
ਸਰ, ਜੇ ਇਹ ਇਨਵਾਇਰਨਮੈਂਟ ਦਾ ਸਿੱਧਾ ਸਿੱਧਾ ਇਹਨਾਂ ਨੇ ਇਨਵਾਇਰਨਮੈਂਟ ਦੇ ਉੱਤੇ ਮਤਲਬ ਕਿ ਕਹਿ ਲਓ ਕਿ ਇਹਨਾਂ ਨੁਕਸਾਨ ਕਰਨ ਵਾਲੀ ਗੱਲ ਹੈ। ਜਦੋਂ ਤੁਸੀਂ ਨੰਬਰ ਆਫ ਫਲੋਰਸ ਵਧਾ ਦਿਓਗੇ, ਉਹਦਾ ਮਤਲਬ ਇਹ ਹੋ ਗਿਆ ਕਿ ਉੱਥੇ ਆਕੂਪੈਂਸੀ ਜ਼ਿਆਦਾ ਹੋ ਜਾਏਗੀ, ਓਨਾ ਹੀ ਇਨਫਰਾਸਟ੍ਰਕਚਰ ਤੇ ਸਾਡਾ ਲੋਡ ਵੱਧ ਜਾਣਾ। ਉਹਦੇ ਨਾਲ ਕੀ ਹੋਏਗਾ? ਦੇਖੋ, ਸਾਡੀ ਇਨਵਾਇਰਨਮੈਂਟ ਇੰਪੈਕਟ ਅਸੈਸਮੈਂਟ ਜਿਹੜੀ ਦੋ ਹਜ਼ਾਰ ਛੇ ਦੇ ਜਿਹੜੇ ਰੂਲਸ ਬਣੇ ਹੋਏ ਨੇ ਇਨਵਾਇਰਨਮੈਂਟ ਐਕਟ ਦੇ ਵਿੱਚ, ਉਹ ਰੂਲਸ ਕਹਿੰਦੇ ਆ ਕਿ ਡੇਢ ਲੱਖ ਸਕੁਅਰ ਮੀਟਰ ਤੋਂ ਵੱਧ ਜੇ ਕੋਈ ਬਿਲਡਿੰਗ ਬਣਦੀ ਹੈ, ਮਤਲਬ ਕੋਈ ਜੇ ਬਿਲਡਿੰਗ ਦਾ ਏਰੀਆ ਹੁੰਦਾ ਹੈ ਜਾਂ ਫਿਰ ਪੰਜਾਹ ਹੈਕਟੇਅਰ ਤੋਂ ਵੱਧ ਕਲੋਨੀ ਹੁੰਦੀ ਹੈ, ਉਹਦੇ ਵਿੱਚ ਇਨਵਾਇਰਨਮੈਂਟ ਕਲੀਅਰੈਂਸ ਲੈਣ ਦੀ ਲੋੜ ਹੈ।
ਹੂੰ
ਇਹਨਾਂ ਨੇ ਤਾਂ ਪੂਰੇ ਦੇ ਪੂਰੇ ਸ਼ਹਿਰ ਹੀ ਇਹਨਾਂ ਨੇ ਤਬਾਹ ਕਰਨ ਦੀ ਤਿਆਰੀ ਕਰ ਲਈ ਹੋਈ ਹੈ।
ਹੂੰ
ਜਿਹੜੇ ਲਾਓ ਕਿ ਪੰਜਾਹ ਹੈਕਟੇਅਰ ਕੀ ਹੈ, ਮੈਂ ਕਹਿੰਦਾ ਜੀ ਪੰਦਰਾਂ ਸੌ ਹੈਕਟੇਅਰ ਦਾ ਪੰਜ ਹਜ਼ਾਰ ਹੈਕਟੇਅਰ ਤੋਂ ਵੀ ਵੱਧ ਹੋਣਗੇ।
ਅੱਛਾ, ਫਾਰਮ ਹਾਊਸ ਦਾ ਵੀ ਕੋਈ ਜ਼ਿਕਰ ਕੀਤਾ ਵੀ ਇੱਕ ਏਕੜ ਤੱਕ ਬਣਾਇਆ ਜਾ ਸਕਦਾ?
ਇਹ ਫਾਰਮ ਹਾਊਸ ਬਣਾ ਸਕਦੇ ਆ, ਉਹਦੇ ਵਿੱਚ ਇਹਨਾਂ ਨੇ ਏਰੀਆ ਦਿੱਤੇ ਹੋਏ ਨੇ ਫਾਰਮ ਹਾਊਸ।
ਹੂੰ
ਪਰ ਗੱਲ ਹੈ ਨਾ ਕਿ ਫਾਰਮ ਹਾਊਸ ਬਣਨਗੇ, ਉਹ ਤਾਂ ਅਲੱਗ ਜ਼ਮੀਨਾਂ ਬਾਹਰ ਹੋਣਗੀਆਂ, ਲੇਕਿਨ ਇਹਨਾਂ ਨੇ ਜਿਹੜੇ ਪੁਰਾਣੇ ਸ਼ਹਿਰ ਵਸਾਏ ਹੋਏ ਨੇ, ਜਿੱਦਾਂ ਟਾਊਨ ਪਲੈਨਿੰਗ ਸਕੀਮਾਂ ਇਹਨਾਂ ਦੀਆਂ ਹੈਗੀਆਂ ਜਿੱਥੇ ਵੀ ਪੂਰੇ ਪੰਜਾਬ ਦੇ ਵਿੱਚ, ਪਲੱਸ ਇਹਨਾਂ ਦੇ ਜਿਹੜੇ ਗਲਾਡਾ ਨੇ ਆਪਣੀ ਅਲੱਗ ਸਕੀਮਾਂ ਕੱਟੀਆਂ ਹੋਈਆਂ, ਜਿਹੜੇ ਇਹਨਾਂ ਨੇ ਡਿਵੈਲਪਮੈਂਟ ਕੀਤੀਆਂ ਹੈਗੀਆਂ।
ਹੂੰ ਹੂੰ ਹੂੰ
ਫਿਰ ਅਪਾਰਟਮੈਂਟ ਐਕਟ ਹੈਗਾ, ਸਭ ਤੋਂ ਵੱਡੀ ਗੱਲ, ਇਹ ਕਹਿੰਦੇ ਕਿ ਤੁਸੀਂ ਸਟਿਲਟ ਪਲੱਸ ਚਾਰ ਬਣਾ ਸਕਦੇ ਹੋ, ਮਤਲਬ ਨੀਚੇ ਤੁਸੀਂ ਪਾਰਕਿੰਗ ਬਣਾਓ, ਉੱਤੇ ਤੁਸੀਂ ਚਾਰ ਮੰਜ਼ਿਲ ਬਣਾ ਲਓ, ਜਦ ਕਿ ਢਾਈ ਮੰਜ਼ਿਲ ਅਲਾਊਡ ਸੀਗਾ ਮੈਕਸਿਮਮ।
ਹੂੰ ਹੂੰ ਪਹਿਲਾਂ ਢਾਈ ਸੀਗਾ, ਹਾਂ।
ਦੇਖੋ, ਇੰਨਾ ਜੇ ਬਣ ਗਿਆ ਉਸੇ ਬਿਲਡਿੰਗ ਦੇ ਵਿੱਚ, ਨਾਲੇ ਫਿਰ ਕਹਿਤਾ ਇਹਨਾਂ ਨੇ ਕਿ ਜੀ ਫਲੋਰ ਵਾਈਜ਼ ਤੁਸੀਂ ਵੇਚ ਸਕਦੇ ਹੋ।
ਹੂੰ
ਫਿਰ ਦੋ ਬਿਲਡਿੰਗਾਂ ਨੂੰ, ਪਲਾਟਾਂ ਨੂੰ ਇਕੱਠੇ ਕਰਕੇ ਤੁਸੀਂ ਕਾਮਨ ਸਟੇਅਰ ਕੇਸ ਤੇ ਕਾਮਨ ਲਿਫਟ ਬਣਾ ਸਕਦੇ ਹੋ।
ਹੂੰ ਹੂੰ
ਮਤਲਬ ਐਫ ਏ ਆਰ, ਇੱਕ ਪਾਸੇ ਐਫ ਏ ਆਰ ਦੀ ਗੱਲ ਹੁੰਦੀ ਹੈ, ਇੱਕ ਪਾਸੇ ਕਲੱਬਿੰਗ ਦੀ ਗੱਲ ਹੋ ਰਹੀ ਹੈ। ਮਤਲਬ ਅਪਾਰਟਮੈਂਟ ਐਕਟ ਦਾ ਤਾਂ ਇਹਨਾਂ ਨੇ ਅਪਾਰਟਮੈਂਟ ਐਕਟ ਦੀਆਂ ਧੱਜੀਆਂ ਉਡਾਤੀ, ਜਿਹੜਾ ਇਹਨਾਂ ਦਾ ਆਪਣਾ ਐਕਟ ਹੈਗਾ।
ਹਾਂ, ਕੋਈ ਅਗਲੇ ਦੋ ਸੌ ਜਗ੍ਹਾ ਗਜ ਵੀ ਜਗ੍ਹਾ ਲੈ ਲਏ ਤਾਂ ਉਹਦੇ ਚ ਵੀ ਅਪਾਰਟਮੈਂਟ ਬਣਾ ਬਣਾ ਕੇ ਵੇਚੀ ਜਾਵੇ, ਕੋਈ ਚੱਕਰ ਨਹੀਂ ਹੈਗਾ।
ਬਿਲਕੁਲ ਜੀ ਸਰ, ਦੇਖੋ
ਨਾ ਕੋਈ ਪਾਰਕ ਦੀ ਲੋੜ ਹੈ, ਨਾ ਕੋਈ ਸਪੋਰਟਸ ਗਰਾਊਂਡ ਦੀ ਲੋੜ ਹੈ, ਦੱਬੀ ਤੁਰਿਆ ਕੰਮ ਹਨਾ।
ਇੱਕ ਇੱਕ ਦੁਕਾਨ ਬਣ ਜੇ ਬਿਲਡਿੰਗ 'ਚ ਜਾਂ ਥੱਲੇ, ਉਸ ਪੂਰੀ ਬਿਲਡਿੰਗ ਦਾ ਜਾਂ ਉਸ ਨੇੜੇ ਤੇੜੇ ਦੇ ਮੁਹੱਲੇ ਦਾ ਜੀਣਾ ਮੁਸ਼ਕਲ ਹੋ ਜਾਂਦਾ ਹੈ।
ਹਾਂ ਹੂੰ
ਇਹ ਆਂਦੇ ਚੱਕ ਦਿਓ ਫੱਟੇ, ਬਣਾ ਲਓ।
ਹੂੰ
ਦਿੱਲੀ ਦੇ ਵਿੱਚ ਜਿਹੜੀ ਲੋਕਲ ਲੈਵਲ ਦੀ ਇੰਡਸਟਰੀ ਸੀ, ਉਹਨੂੰ ਕੱਢਣ ਲਈ ਪੂਰੀ ਭਾਰਤ ਸਰਕਾਰ ਦਾ ਜ਼ੋਰ ਲੱਗਿਆ ਪਿਆ, ਔਰ ਉਹ ਵੀ ਕਿੰਨੇ ਸਾਲਾਂ ਦਾ, ਵੀਹ ਪੱਚੀ ਸਾਲਾਂ ਦਾ, ਕਿ ਯਾਰ ਜਿਹੜੀ ਲੋਕਲਾਈਜ਼ ਇੰਡਸਟਰੀ ਹੈ ਨਾ, ਇਹਨੂੰ ਬਾਹਰ ਕੱਢੀਏ, ਇਹਦੇ ਨਾਲ ਰੈਜ਼ੀਡੈਂਸ਼ੀਅਲ ਬਹੁਤ ਪ੍ਰੋਬਲਮ ਕ੍ਰੀਏਟ ਹੁੰਦੀ ਹੈ।
ਹੂੰ ਕ੍ਰੀਏਟ ਹੁੰਦੀ ਹੈ।
ਕਿਉਂਕਿ ਆਪਾਂ ਸਾਰਾ ਕੁਝ ਕਾਹਦੇ ਲਈ ਕਰਦੇ ਹਾਂ? ਰਹਿਣ ਲਈ।
ਹੂੰ
ਖਾ ਪੀ ਲਈਏ ਚੰਗਾ, ਰਹਿ ਲਈਏ, ਸਾਹ ਲੈ ਲਈਏ, ਜਾਂ ਕੀੜੇ ਮਕੌੜੇ ਆ ਭੱਜੇ ਫਿਰੀਏ, ਉਹਦੇ ਲਈ ਹੈ ਨਾ।
ਹੂੰ ਹਾਂ, ਖੁੱਲੀ ਹਵਾ 'ਚ ਸਾਹ ਲੈ ਲਓ ਪੰਜਾਬ।
ਇੱਕ ਹਵਾ ਤਾਂ ਮਿਲ ਜੇ, ਧੁੱਪ ਤਾਂ ਮਿਲ ਜੇ, ਇੱਕ ਦੁਕਾਨ ਬਣ ਜੇ।
ਹਾਂ
ਇਹ ਆਂਦੇ ਚੱਕ ਦਿਓ, ਬਣਾ ਦਿਓ, ਲੋਕਲ ਇੰਡਸਟਰੀ ਜਿੰਨੀ ਕ੍ਰੀਏਟ ਕਰਨੀ ਕਰ ਲਓ, ਜਿਹਦਾ ਜੀ ਕਰਦਾ ਤੁਸੀਂ ਨਾਲ ਰੈਜ਼ੀਡੈਂਸ਼ੀਅਲ ਹੈ, ਨਾਲ ਕਮਰਸ਼ੀਅਲ ਕਰ ਦਿਓ,
ਹੂੰ
ਹੁਣ ਤੁਹਾਨੂੰ ਹੁਣ ਤੁਹਾਨੂੰ ਮੈਂ ਦੱਸਦਾ ਇਹਦੇ ਵਿੱਚ,
ਸਾਰੀ ਬਿਲਡਿੰਗ ਕਰਦੇ। ਚਲੋ ਚਲੋ, ਪਲੀਜ਼ ਪਲੀਜ਼।
ਹੂੰ
ਦੇਖੋ, ਆਲਰੇਡੀ ਪੰਜਾਬ ਸਰਕਾਰ ਦੇ ਉੱਤੇ ਇੱਕ ਹਜ਼ਾਰ ਛੱਬੀ ਕਰੋੜ ਰੁਪਏ ਦਾ ਜੁਰਮਾਨਾ ਆਇਆ ਸੋਲਿਡ ਵੇਸਟ ਨੂੰ ਲੈ ਕੇ, ਜਿਹੜਾ ਸੁਪਰੀਮ ਕੋਰਟ ਨੇ ਸਟੇ ਲਗਾਤੀ।
ਹੂੰ ਹੂੰ
ਪਰ ਸੁਪਰੀਮ ਕੋਰਟ ਦਾ ਇਹ ਵੀ ਕਹਿਣਾ ਕਿ ਸਟੇ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਇਹੋ ਜਿਹੇ ਕੰਮ ਕੰਟੀਨਿਊ ਕਰੀ ਜਾਓ।
ਜੀ।
ਠੀਕ ਹੈ ਜੀ। ਜਦੋਂ ਨੰਬਰ ਆਫ ਪਰਸਨਸ ਵਧਣਗੇ, ਜਦੋਂ ਪੋਪੂਲੇਸ਼ਨ ਡੈਂਸਿਟੀ ਵਧੂਗੀ, ਉਸੇ ਜਗ੍ਹਾ ਦੇ ਵਿੱਚ ਕੂੜਾ ਵੀ ਵਧੂਗਾ, ਲਿਕੁਇਡ ਵੇਸਟ ਵੀ ਵਧੂਗਾ, ਸਾਰਾ ਵਧੇਗਾ।
ਹੂੰ ਸਾਰਾ ਕੁਝ ਹੀ ਡੰਪ ਵਧੀਆ।
ਆਲਰੇਡੀ ਤੁਹਾਡੀ ਇਹ ਤੁਸੀਂ ਇੱਕ ਮਤਲਬ ਲੋਕਾਂ ਦੀ ਜ਼ਹਿਰ ਵਾਲੀ ਚੀਜ਼ਾਂ ਤੁਸੀਂ ਲੋਕਾਂ ਨੂੰ ਖਵਾ ਰਹੇ ਹੋ।
ਹੂੰ
ਐਨਜੀਟੀ ਦੇ ਹੁਕਮਾਂ ਦੀ ਤੁਸੀਂ ਪਾਲਣਾ ਨਹੀਂ ਕਰਦੇ।
ਹੂੰ
ਮਤਲਬ ਜਿੰਨਾ ਗੰਦ ਤੁਸੀਂ ਵਾਟਰ ਬੋਡੀ 'ਚ ਪਾਤਾ ਹੋਇਆ, ਜਿੰਨਾ ਕੂੜਾ ਤੁਸੀਂ ਵਾਟਰ ਬੋਡੀ ਸੁੱਟ ਰਹੇ ਹੋ, ਆਲਰੇਡੀ ਇਸ ਮਾਹੌਲ ਦੇ ਵਿੱਚ ਤੁਸੀਂ ਹਾਲਾਤ ਖਰਾਬ ਕੀਤੇ ਹੋਏ ਆ। ਆਉਣ ਵਾਲੇ ਸਮੇਂ ਦੇ ਵਿੱਚ ਇੰਨਾ ਕੁ ਮਾੜਾ ਹਾਲ ਹੋ ਜਾਏਗਾ ਇਸ ਜੇ ਪਾਲਿਸੀ ਆ ਜਾਂਦੀ ਹੈ, ਜੇ ਮਤਲਬ ਜਿਹੜੇ ਰੂਲਸ ਆ ਜਾਂਦੇ ਆ, ਜੇ ਨੋਟੀਫਾਈ ਹੁੰਦੇ ਆ, ਮਤਲਬ ਇੱਕ ਤਰ੍ਹਾਂ ਪੰਜਾਬ ਨੂੰ ਬਿਲਕੁਲ ਖਤਮ ਕਰਨ ਦੀ ਗੱਲ ਹੈ।
ਹੂੰ
ਪੰਜ ਪੰਜ ਮੀਟਰ ਦੀ ਸੜਕਾਂ ਦੇ ਉੱਤੇ ਜਾਂ ਦਸ ਬਾਰਾਂ ਮੀਟਰ ਦੀ ਸੜਕ ਦੇ ਉੱਤੇ, ਜਿਹੜੀ ਚਾਲੀ ਫੁੱਟ ਦੀ ਸੜਕ ਹੈ, ਉਹਦੇ ਤੇ ਸਕੂਲ ਬਣਾਉਣ ਦੀ ਪਰਮਿਸ਼ਨ ਦੇ ਰਹੇ ਨੇ। ਮਤਲਬ ਕਿੱਦਾਂ ਉੱਥੇ ਐਕਸੀਡੈਂਟ, ਬੱਚਿਆਂ ਦੇ ਐਕਸੀਡੈਂਟ ਨਹੀਂ ਹੋਣਗੇ ਜੇ ਇੱਕ ਸਿੰਗਲ ਰੋਡ ਦੇ ਉੱਤੇ ਤੁਸੀਂ ਸਕੂਲ ਬਣਾਉਣ ਦੀ ਗੱਲਾਂ ਕਰੀ ਜਾਓਗੇ? ਛੋਟੇ ਪੰਜ ਸੌ ਚਾਰ ਸੌ ਸਕੁਅਰ ਮੀਟਰ ਦੇ ਉੱਤੇ ਪ੍ਰਾਇਮਰੀ ਸਕੂਲ ਬਣਾਉਣ ਦੀ ਗੱਲ ਕਰਤੀ, ਛੋਟੇ ਬੱਚਿਆਂ ਦੇ ਸਕੂਲ।
ਜੀ।
ਛੋਟੇ ਬੱਚਿਆਂ ਨੂੰ ਤਾਂ ਹੋਰ ਜ਼ਿਆਦਾ ਰਿਸਕ ਹੋ ਜਾਣਾ ਕਿ ਜਿਹੜੇ ਸਕੂਲ ਵੈਨ ਉਹਨਾਂ ਦੀ ਆਏਗੀ ਜਾਂ ਬੱਚੇ, ਦੇਖੋ ਪੇਰੈਂਟਸ ਗੱਡੀਆਂ ਤੇ ਆਉਂਦੇ ਲੈਣ ਲਈ, ਉਹ ਗਲੀਆਂ ਮੁਹੱਲਿਆਂ ਦੇ ਵਿੱਚ ਤਾਂ ਜਾਮ ਹੀ ਜਾਮ ਹੋ ਜਾਣਾ ਟ੍ਰੈਫਿਕ ਦਾ। ਮਤਲਬ ਇਹ ਜਦ ਕਿ ਸੁਪਰੀਮ ਕੋਰਟ ਕਹਿੰਦੀ ਹੈ, ਪਹਿਲੇ ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਅਪਾਰਟਮੈਂਟ ਐਕਟ ਨੂੰ ਲੈ ਕੇ ਆਪਣੀ ਡਾਇਰੈਕਸ਼ਨਸ ਦਿੱਤੀਆਂ ਕਿ ਫਲੋਰ ਵਾਈਜ਼ ਜਾਂ ਪਾਰਟੀਸ਼ਨ 'ਚ ਵਿਕਣੇ ਬੰਦ ਹੋ ਗਏ, ਕਿਉਂਕਿ ਉਹਨਾਂ ਨੇ ਕਿਹਾ ਕਿ ਤੁਸੀਂ ਪਲਾਟ ਜਿਹੜਾ ਪੂਰਾ ਦਾ ਪੂਰਾ ਵਿਕੂਗਾ,
ਵਿਕਣੇ ਬੰਦ ਹੋ ਗਿਆ।
ਆ
ਉਹ ਵੀ ਜਿਹੜਾ ਵਿੱਚ ਬੰਦਾ ਰਹਿ ਰਿਹਾ ਉਹਨੂੰ ਵਿਕੂਗਾ, ਜਿਹੜਾ ਪਹਿਲਾ ਮਾਲਕ ਹੈ ਕਿ ਨਵੇਂ ਨੂੰ ਨਹੀਂ ਵਿਕ ਸਕਦਾ, ਤੇ ਨਾ ਹੀ ਸਬ ਡਿਵਾਈਡ ਮਤਲਬ ਫਲੋਰ ਵਾਈਜ਼ ਵੀ ਹੋ ਸਕਦਾ, ਨਾ ਹੀ ਉਹਨੂੰ ਪਲਾਟ ਨੂੰ ਅੱਧਾ ਹਿੱਸਾ ਕਰ ਸਕਦੇ ਹੋ।
ਹੁਣ ਤਾਂ ਦੋ ਮਿਲਾ ਵੀ ਸਕਦੇ ਨੇ ਨਾ ਇਹ ਕਮਰਸ਼ੀਅਲ।
ਸੁਪਰੀਮ ਕੋਰਟ ਦੀ ਡਾਇਰੈਕਸ਼ਨ ਚੰਡੀਗੜ੍ਹ ਲਈ ਹੈਗੀਆਂ, ਜਦ ਕਿ ਚੰਡੀਗੜ੍ਹ ਇੰਨਾ ਸਾਫ਼ ਸੁਥਰਾ ਤੇ ਇੰਨਾ ਖੁੱਲਾ ਏਰੀਆ ਹੈਗਾ, ਜਿੱਥੇ ਦੋ ਤਿੰਨ ਦਿਨ ਪਹਿਲੇ ਤੁਸੀਂ ਲਾਓ ਬਾੜ ਆ ਗਈ ਸੀਗੀ, ਹਾਈ ਕੋਰਟ ਤੱਕ ਡੁੱਬ ਗਈ ਸੀਗੀ, ਠੀਕ ਹੈ ਜੀ, ਉੱਥੇ ਇਹ ਹਾਲਾਤ ਨੇ ਤੇ ਲੁਧਿਆਣੇ ਵਰਗੇ ਸ਼ਹਿਰ ਦੇ, ਜਲੰਧਰ ਵਰਗੇ ਸ਼ਹਿਰ ਦੇ ਕੀ ਹਾਲਾਤ ਹੋਣਗੇ ਤੁਸੀਂ ਸੋਚ ਨਹੀਂ ਸਕਦੇ ਕਿ ਦੇਸ਼ ਦਾ ਮਤਲਬ ਪੰਜਾਬ ਜਿਹੜਾ ਅੱਗੇ ਡੁੱਬਣ ਜਾ ਰਿਹਾ, ਅੱਗੇ ਬਿਮਾਰੀਆਂ ਜਿਹੜੀਆਂ ਕੈਂਸਰ ਹੋਰ ਵਧੇਗਾ ਤੇ ਲੋਕਾਂ ਲਈ ਜਿਹੜਾ ਹੈਲਦੀ ਰਹੇਗੀ ਨਹੀਂ, ਇੱਥੇ ਯੂਪੀ ਬਿਹਾਰ ਹੀ ਵਸੇਗਾ ਅਲਟੀਮੇਟਲੀ ਇਹੀ ਹੈ।
ਡੋਮੈਸਟਿਕ ਜਿਹੜੀ ਵੇਸਟ ਹੈ, ਡੋਮੈਸਟਿਕ ਵੇਸਟ ਹੈ ਜਿਹੜੀ, ਤੁਸੀਂ ਮੰਡੀ ਗੋਬਿੰਦਗੜ੍ਹ ਚਲੇ ਜਾਓ, ਢੇਰ ਲੱਗਿਆ ਪਿਆ ਸੀ, ਜਾ ਕੇ ਆਏ ਉੱਥੇ।
ਆਖਰੀ ਕਮੈਂਟ ਕਰ। ਹੂੰ ਹੂੰ ਅੱਛਾ।
ਲੁਧਿਆਣੇ ਚਲੇ ਜਾਓ, ਸਭ ਤੋਂ ਬੈਸਟ ਪਤਾ ਆਪਣੇ ਦੇਸ਼ 'ਚ ਕਿੱਥੇ ਮੰਨੀ ਗਈ ਹੈ? ਇਹ ਮੰਨੀ ਗਈ ਹੈ ਚੰਡੀਗੜ੍ਹ ਦੇ ਵਿੱਚ ਤੇ ਇੰਦੌਰ ਦੇ ਵਿੱਚ ਕਿ ਇੱਥੇ ਬੜੀ ਵਧੀਆ ਐਡਜਸਟਮੈਂਟ ਹੈ, ਇਹ ਪਤਾ ਨਹੀਂ ਲੱਗਣ ਦਿੰਦੇ। ਆ ਚੰਡੀਗੜ੍ਹ ਵਾਲੇ ਵੀ ਰੌਲਾ ਪਾਉਣ ਲੱਗ ਗਏ ਹੈ। ਤੁਸੀਂ ਵੀ ਕਿਸੇ ਵੀ ਡੋਮੈਸਟਿਕ ਵੇਸਟ ਦਾ ਜਾਂ ਕਮਰਸ਼ੀਅਲ ਵੇਸਟ ਦਾ ਕੋਈ ਸਿਸਟਮ ਕ੍ਰੀਏਟ ਕੀਤਾ ਹੈ?
ਜੇ ਪਾਲਿਸੀ ਲਾਗੂ ਹੋ ਗਈ ਜੀ ਤਾਂ ਬਸ ਫਿਰ ਪੰਜਾਬੀ ਇਹੀ ਕਹਿਣਗੇ, ਜਿਵੇਂ ਉਹ ਸੁਣਦੇ ਸੀ ਨਾ ਆਪਾਂ ਵੀ ਮੱਝ ਵੇਚ ਕੇ ਘੋੜੀ ਲਈ ਤੇ ਦੁੱਧ ਪੀਣੋਂ ਗਏ ਤੇ ਲਿੱਦ ਚੁੱਕਣੀ ਪਈ।
ਚੱਕਣੀ ਪਈ। ਧੰਨਵਾਦ ਜੀ ਗੱਲਬਾਤ ਕਰਨ ਲਈ। ਤਾਂ ਇਹ ਜਿਹੜਾ ਨਵੇਂ ਰੂਲਸ ਆ ਰਹੇ ਨੇ ਉਹਨਾਂ ਨੂੰ ਲੈ ਕੇ ਅੱਜ ਸ਼ਿਕਾਇਤਾਂ ਦਿੱਤੀਆਂ ਗਈਆਂ ਨੇ। ਹਾਲ ਫਿਲਹਾਲ ਦੇਖਣਾ ਹੋਵੇਗਾ ਕਿ ਅੱਗੇ ਸ਼ਿਕਾਇਤਾਂ ਕਿੰਨੀਆਂ ਕੰਸੀਡਰ ਕੀਤੀਆਂ ਜਾਂਦੀਆਂ ਨੇ, ਲੇਕਿਨ ਇਹਦਾ ਵਿਰੋਧ ਲਗਾਤਾਰ ਹੋ ਰਿਹਾ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਮੋਹਾਲੀ।